ਦੇਖੋ ਦੋਸਤੋ, ਇਹਨਾਂ ਪੰਛੀਆਂ ਨੂੰ, ਇਹ ਪੰਛੀ ਜਦੋਂ ਆਪਣੇ ਬੱਚਿਆਂ ਨੂੰ ਪਾਲਦੇ ਨੇ ਤਾਂ ਉਹਨਾਂ ਮੂੰਹ ਦੇ ਮੂੰਹ 'ਚ ਚੋਗਾ ਪਾਉਂਦੇ ਨੇ। ਲੇਕਿਨ ਅੱਜ ਇਹ ਪੰਛੀ ਖੁਦ ਬੇ- ਬਜ਼ੁਰਗ ਹੋ ਗਏ ਜਾਂ ਚੱਲਣ ਤੋਂ ਅਸਮਰਥ ਹੋ ਗਏ, ਤਾਂ ਇਹਨਾਂ ਪੰਛੀਆਂ ਦੇ ਇਹ ਬੱਚੇ ਦੇਖੋ ਹੁਣ ਕਿਵੇਂ ਆਪਣੇ ਬਜ਼ੁਰਗਾਂ ਦੇ ਮੂੰਹ ਦੇ ਵਿੱਚ ਲਿਆ ਕੇ ਚੋਗਾ ਪਾਉਂਦੇ ਆ, ਉਹਨਾਂ ਨੂੰ ਖਾਣਾ ਖਿਲਾ ਰਹੇ ਨੇ। ਦੂਜੇ ਪਾਸੇ ਉਹ ਇਨਸਾਨ ਹੈ ਜਿਹਨੂੰ ਇੱਕ ਬੜਾ ਸੱਭਿਅਕ ਗਿਣਿਆ ਜਾਂਦਾ ਹੈ, ਬੜਾ ਆਧੁਨਿਕ ਗਿਣਿਆ ਜਾਂਦਾ ਹੈਗਾ, ਔਰ ਇਹ ਵੀ ਗਿਣਿਆ ਜਾਂਦਾ ਕਿ ਜਿਹੜਾ ਇਨਸਾਨ ਹੈ ਇਹ ਸਭ ਤੋਂ ਵਿਕਸਿਤ ਮਨੁੱਖ ਹੈ ਦਿਮਾਗ ਪੱਖੋਂ, ਅਤੇ ਪਸ਼ੂ ਪੰਛੀਆਂ ਨੂੰ ਅਕਸਰ ਹੀ ਗਿਣਿਆ ਜਾਂਦਾ ਹੈ ਕਿ ਇਹਨਾਂ ਦੇ ਵਿੱਚ ਦਿਮਾਗ ਨਹੀਂ ਹੁੰਦਾ। ਲੇਕਿਨ ਇਹਨਾਂ ਦੇ ਵਿੱਚ ਦੇਖੋ ਕਿੰਨਾ ਦਿਮਾਗ ਹੈ, ਕਿੰਨੀ ਇਨਸਾਨੀਅਤ ਹੈ, ਕਿੰਨਾ ਸਮਝ ਹੈ ਇਹਨਾਂ ਕੋਲੇ ਵੀ ਇਹ ਭਾਈ ਬਜ਼ੁਰਗ ਜਾਂ ਇਹ ਚੱਲਣ ਤੋਂ ਅਸਮਰਥ ਜਿਹੜੇ ਹੈਗੇ ਆ, ਇਹਨਾਂ ਨੂੰ ਖਾਣੇ ਦੀ ਲੋੜ ਹੈ। ਦੂਜੇ ਪਾਸੇ ਸਾਡਾ ਜਿਹੜਾ ਇਨਸਾਨ ਹੈ ਉਹ ਆਪਣੇ ਬਜ਼ੁਰਗ ਮਾਂ-ਬਾਪ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦੇ ਆ ਅਤੇ ਬਿਰਧ ਆਸ਼ਰਮ ਛੱਡ ਆਉਂਦੇ ਆ। ਕਹਿੰਦੇ ਨੇ ਵੀ ਇੱਕ ਮਾਂ ਚਾਰ ਬੱਚਿਆਂ ਨੂੰ ਪਾਲ ਲੈਂਦੀ ਹੈ, ਪਰ ਚਾਰ ਬੱਚੇ ਇੱਕ ਮਾਂ ਨੂੰ ਨਹੀਂ ਪਾਲ ਸਕਦੇ। ਉਹਨਾਂ ਨੂੰ ਵੀ ਬਿਰਧ ਆਸ਼ਰਮ ਛੱਡ ਆਉਂਦੇ ਆ ਅਤੇ ਅੱਜ ਦਿਨੋਂ ਦਿਨ ਬਿਰਧ ਆਸ਼ਰਮ ਦੀ ਗਿਣਤੀ ਵੱਧਦੀ ਜਾ ਰਹੀ ਹੈ। ਦੋਸਤੋ, ਅੱਜ ਇੱਕੋ ਲੋੜ ਹੈ ਇਨਸਾਨੀਅਤ ਦੀ, ਜਿਹੜੀ ਸਾਡੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ। ਤਾਂ ਸਿੱਖੋ ਇਹਨਾਂ ਪੰਛੀਆਂ ਤੋਂ ਕਿ ਜਿਹੜੀ ਇਨਸਾਨੀਅਤ ਹੈ ਉਹ ਕੀ ਹੁੰਦੀ ਹੈ ਅਤੇ ਕਿਵੇਂ ਸਾਨੂੰ ਇਨਸਾਨੀਅਤ ਦੇ ਵਿੱਚ ਰਹਿਣਾ ਚਾਹੀਦਾ। ਸਿੱਖੋ ਇਹਨਾਂ ਪੰਛੀਆਂ ਤੋਂ।